ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਜਿਵੇਂ ਆਪਾਂ ਨਿੱਕੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ, ਪੰਜਵੀਂ ਕਲਾਸ 'ਚ ਸੀ ਸ਼ਾਇਦ, ਛਪਾਰ ਦਾ ਮੇਲਾ, ਤੇ ਬਹੁਤ ਟਾਈਮ ਦਾ ਸੁਣਿਆ ਸੀ ਛਪਾਰ ਦਾ ਮੇਲਾ, ਤੇ ਭੋਲੇ ਵਰਗੇ ਜਾਂਦੇ ਵੀ ਰਹੇ, ਦੱਸ ਦਿੰਦਾ ਸੀ ਬਹੁਤ ਘੈਂਟ ਮੇਲਾ ਹੁੰਦਾ ਵੀ ਰਾਤ ਨੂੰ ਦੇਖਣ ਵਾਲਾ ਹੁੰਦਾ, ਬੋਲੀਆਂ ਪਾਉਂਦੇ ਆ ਬਹੁਤ ਜੋ ਹਨਾ। ਤੇ ਕਈ ਸਾਲਾਂ ਦੀ ਚਾਹਤ ਸੀਗੀ ਵੀ ਜਾਈਏ ਤੇ ਦੇਖੀਏ ਛਪਾਰ ਦਾ ਮੇਲਾ, ਤੇ ਅੱਜ ਅਸੀਂ ਚੱਲ ਪਏ ਆ ਜੀ ਸ਼ਾਮ ਨੂੰ ਤੇ ਦੇਖਦੇ ਹਾਂ ਜਾ ਕੇ ਛਪਾਰ ਦਾ ਮੇਲਾ, ਤੁਹਾਨੂੰ ਵੀ ਦਿਖਾਵਾਂਗੇ ਘਰੇ ਬੈਠਿਆਂ ਨੂੰ। ਬਣੇ ਰਹੋ ਸਾਡੇ ਨਾਲ, ਜੁੜੇ ਰਹੋ। ਤੇ ਲਖਵਿੰਦਰ ਸਰ ਦੀ ਗੱਡੀ ਅੱਜ ਆਪਾਂ ਵਰਤ ਰਹੇ ਆ ਤੇ ਆਜੋ ਅੱਗੇ। ਲਓ ਜੀ, ਪਹੁੰਚ ਗਏ ਮੇਲੇ ਦੇ ਵਿੱਚ ਪਿੰਡ ਛਪਾਰ, ਤੇ ਪਾਰਕਿੰਗ ਵਾਲੇ ਕਹੀ ਜਾਂਦੇ ਇੱਥੇ ਲਾਓ, ਇੱਥੇ ਲਾਓ, ਤੇ ਦੇਖਦੇ ਆ ਅੱਗੇ ਜਾ ਕੇ ਕੀ ਬਣਦਾ। ਪਹਿਲੀ ਵਾਰੀ ਆਏ ਆ, ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਹੈ, ਕੀ ਗੱਲਬਾਤ ਆ। ਮੰਨਿਆ ਪਰਮੰਨਿਆ ਮੇਲਾ ਜ਼ਰੂਰ ਸੁਣਿਓ। ਲਓ ਜੀ, ਗੱਡੀ ਕਰਤੀ ਪਾਰਕਿੰਗ ਤੇ ਪਹੁੰਚ ਗਏ ਮੇਲੇ ਦੇ ਵਿੱਚ, ਤੇ ਇੰਨੀ ਵਾਟ ਤੁਰ ਕੇ ਜਾਣਾ ਪਊ। ਆਹ ਫੋਟੋ ਹੁੰਦੀ ਸੀ ਨਾ ਆਪਣੇ ਕਿਤਾਬ ਦੇ ਪਾਠ ਦੇ ਉੱਤੇ ਹਨਾ, ਪੰਨੇ ਤੇ ਛਪੀ ਹੋਈ ਚੰਡੋਲ ਦੀ ਫੋਟੋ। ਆਹ ਨਹੀਂ, ਪਰ ਦੂਜੀ ਚੰਡੋਲ ਦੀ ਫੋਟੋ ਹੁੰਦੀ, ਮੇਲਾ ਛਪਾਰ ਦਾ ਐਂ ਕਰਕੇ ਲਿਖਿਆ ਹੁੰਦਾ ਸੀ। ਤੇ ਆਜੋ ਚੱਲਦੇ ਆ ਉਧਰ ਨੂੰ। ਲਓ ਜੀ, ਪੀਪਣੀਆਂ ਬਾਜੇ ਵੱਜੀ ਜਾਂਦੇ ਆ ਤੇ ਪੀਪਣੀਆਂ ਜਿਹੀਆਂ ਖਰੀਦੀ ਫਿਰਦੇ ਆ, ਪਤਾ ਅੰਦਰ ਨੇੜੇ ਆ ਕੇ ਇਕੱਠੇ 10 ਜਾਣੇ ਤਾਂ ਕਰ ਦਿੰਦੇ ਆ। ਇਹ ਵੀ ਕੋਈ ਉਮਰ ਹੁੰਦੀ ਆ। ਜਿਵੇਂ ਬੱਬੂ ਮਾਨ ਕਹਿੰਦਾ, ਜਦੋਂ ਅਸੀਂ ਮਾਈਸਰਖਾਨੇ ਦੇ ਮੇਲੇ ਤੇ ਜਾਂਦੇ ਹੁੰਦੇ ਸੀ ਜਵਾਨੀ ਭਰੇ, ਅਸੀਂ ਵੀ ਨਹੀਂ ਛੱਡਿਆ ਕੱਖ।
ਚਲੋ, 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 ਚਲੋ।
ਆਉਣਾ ਚਲੇ ਜਾਂਦਾ ਕੋਈ।
ਚੱਲ, ਚੱਲ, ਚੱਲ।
ਤੇਰੀ ਹੈਗੀ ਆ ਵੱਡੀ।
ਲੈ, ਲੈ, ਲੈ। ਅਮਰੀਕਾ ਦੇ ਵੀਜ਼ੇ। ਅਮਰੀਕਾ, ਅਮਰੀਕਾ। ਇੱਥੇ ਕੈਨੇਡਾ ਲਾ ਦੇ। ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ।